ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਾਊਸ ਤਿਆਰ ਹੋ ਰਹੇ ਨੇ, ਹੋ ਚੁੱਕੇ ਨੇ ਤਕਰੀਬਨ ਤਕਰੀਬਨ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਦੂਜੇ ਪਾਰਟ ਦੇ ਵਿੱਚ ਆਪਾਂ ਤਾਊਸ ਦੀ ਚੁੰਝ ਬਣਾਈ ਸੀ, ਇਹਦੇ ਵਿੱਚ ਤਾਊਸ ਦੇ ਪੈਰ ਬਣਾ ਰਹੇ ਹਾਂ। ਤਾਂ ਪੈਰ ਮਾਰਕ ਲੀਕ ਦੇ ਲੀਕ ਕੇ ਦਿੱਤੇ ਸੀਗੇ, ਹੁਣ ਕਟਰ ਦੀ ਮਦਦ ਨਾਲ ਕੱਟ ਲਏ ਗਏ ਨੇ। ਕੱਟ ਕੇ ਹੁਣ ਗ੍ਰਾਈਂਡਰ ਦੀ ਮਦਦ ਨਾਲ ਇਹਨੂੰ ਸਹੀ ਸ਼ੇਪ ਦਿੱਤੀ ਜਾਊਗੀ। ਜਿੱਦਾਂ ਜਿੱਦਾਂ ਲੀਕਿਆ ਹੋਇਆ ਵਾ, ਸਾਰਾ ਬਣਾਇਆ ਹੋਇਆ ਪੈਨਸਲ ਦੇ ਨਾਲ, ਆ ਵੇਖੋ, ਉਹਦੇ ਨਾਲ ਆਪਾਂ ਸਾਰਾ ਗ੍ਰਾਈਂਡਰ ਦੇ ਨਾਲ ਸਹੀ ਸ਼ੇਪ ਦੇ ਦਿੱਤੀ ਆ। ਹੁਣ ਅਗਲੀ ਇਹਦੇ ਨਾਲ ਗ੍ਰਾਈਂਡਰ ਦੇ ਨਾਲ ਹੋਰ ਸ਼ੇਪ ਜਿਹੜੀ ਇਹਨੂੰ ਗੋਲ ਕੀਤੀਆਂ ਜਾਣਗੀਆਂ ਨੁੱਕਰਾਂ ਇਹਦੀਆਂ ਸਾਰੀਆਂ। ਇਹਨੂੰ ਹੌਲੀ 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 ਜਿਵੇਂ ਤਰਾਸ਼ਿਆ ਜਾ ਰਿਹਾ ਵਾ ਤੇ ਹੌਲੀ ਹੌਲੀ ਆਪਦੀ ਸਹੀ ਸ਼ੇਪ ਦੇ ਵਿੱਚ ਐਂ ਬਿਲਕੁਲ ਪੈਰ ਬਣਾ ਕੇ ਰੈਡੀ ਕਰ ਦਿੱਤੇ ਗਏ ਨੇ। ਪੰਜਾਂ ਤਾਊਸਾਂ ਦੇ ਪੈਰ ਰੈਡੀ ਨੇ, ਦਸ ਪੈਰ। ਤਾਂ ਹੁਣ ਰੇਗਮਾਰ ਦੀ ਮਦਦ ਦੇ ਨਾਲ ਸਾਫ਼ ਸਫਾਈ ਹੋ ਰਹੀ ਆ ਕਿ ਇੱਕ ਲੱਕੜ ਦੇ ਰੇਸ਼ੇ ਨਿਕਲ ਆਉਣ ਵਧੀਆ ਤਰੀਕੇ ਨਾਲ ਤੇ ਪਾਲਿਸ਼ ਕਰਨ ਦੇ ਵਿੱਚ ਵੀ ਆਸਾਨੀ ਹੋਵੇਗੀ ਗਾੜੀ। ਤੇ ਹੁਣ ਆਪਾਂ ਫਿੱਟ ਕਰਾਂਗੇ ਇਹਨੂੰ ਪੇਚ ਕੱਸ ਕੇ, ਐਂ ਰੀਝ ਨਾਲ ਪੇਚ ਦਿਖਣਗੇ ਨਹੀਂ ਜਦੋਂ ਪਾਲਿਸ਼ ਹੋਊਗਾ ਸਾਰਾ ਕੁਛ ਐਂ ਵਧੀਆ ਤਰੀਕੇ ਦੇ ਨਾਲ ਸਾਰਾ ਹੋ ਜੂਗਾ। ਹੁਣ ਪੈਰ ਲਾ ਦਿੱਤੇ ਨੇ ਤੇ ਤਾਊਸ ਆਪਣੇ ਪੈਰਾਂ ਤੇ ਖੜਾ ਹੋਣ ਜੋਗਾ ਹੋ ਗਿਆ ਏ। ਲਓ ਜੀ, ਤਾਊਸ ਰੈਡੀ ਆ, ਪੈਰਾਂ ਤੇ ਖੜਨ ਜੋਗਾ ਹੋ ਗਿਆ ਆਪਣੇ ਆਪ। ਤੇ ਅਗਲੀ ਵੀਡੀਓ 'ਚ ਮਿਲਦੇ ਹਾਂ।